ਲੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮਾ ਇਲਾਕੇ ਵਿੱਚ دہشت گردਾਂ ਵੱਲੋਂ ਬੇਕਸੂਰ ਲੋਕਾਂ ਨੂੰ ਗੋਲੀਆਂ ਮਾਰ ਕੇ ਕਤਲ ਕਰਨ ਦੀ ਘਟਨਾ ਨੂੰ ਲੈ ਕੇ ਸਾਰੇ ਦੇਸ਼ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਜਿਸ ਨੂੰ ਮੁੱਖ ਰੱਖਦੇ ਹੋਏ ਪ੍ਰੈਸ ਐਸੋਸੀਏਸ਼ਨ 사ਦਕ ਅਤੇ ਵਪਾਰ ਮੰਡਲ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਇਸ ਸਮੇਂ ਬੇਕਸੂਰ ਮਾਰੇ ਗਏ ਲੋਕਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਲਈ 2 ਮਿੰਟ ਦਾ ਮੌਨ ਬੀਤਾ ਰਿਹਾ ਗਿਆ। ਪੰਜਾਬ ਪ੍ਰਧਾਨ ਗੁਰਵਿੰਦਰ ਸਿੰਘ ਗੋਰਾ ਸੰਧੂ, ਵਪਾਰ ਮੰਡਲ ਦੇ ਪ੍ਰਧਾਨ ਸੁਰੇਂਦਰ ਕੁਮਾਰ ਸੇਠੀ ਅਤੇ ਕਰਮਚੰਦ ਪੱਪੀ ਪ੍ਰਧਾਨ ਨੇ ਗੱਲਬਾਤ ਦੌਰਾਨ ਦੱਸਿਆ ਕਿ ਇਸ ਤਰ੍ਹਾਂ ਦੇ ਕਾਤਲਾਂ ਨੂੰ ਸਰਕਾਰ ਵੱਲੋਂ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਕਿਉਂਕਿ ਉਨ੍ਹਾਂ ਨੇ ਬੇਕਸੂ ਨਿਰਦੋਸ਼ ਲੋਕਾਂ ਤੇ ਇਨਾ ਵੱਡਾ ਜ਼ੁਲਮ ਕਰਨ ਲੱਗੇ ਆ ਜਰਾਂ ਵੀ ਤਰਸ ਨਹੀਂ ਕੀਤਾ ਸੋ ਆਓ ਦੇਖਦੇ ਹਾਂ 사ਦਕ ਤੋਂ ਐਪੀ ਚਾਵਲਾ ਦੀ ਵਿਸ਼ੇਸ਼ ਰਿਪੋਰਟ ਸੋ ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨਾਂ ਵਿੱਚ ਜੰਮੂ ਕਸ਼ਮੀਰ ਦੇ ਪਹਲਗਾਮਾ ਵਿੱਚ ਜਿਹੜਾ ਅਤਵਾਦ ਸੰਗਠਨ ਨੇ ਬੜੀ ਬੇਰਹਿਮੀ ਨਾਲ ਸਾਡੇ ਮਾਸੂਮ ਬੱਚਿਆਂ ਦੇ ਸਾਹਮਣੇ ਉਹਨਾਂ ਦੇ ਪਰਿਵਾਰ ਦੇ ਸਾਹਮਣੇ ਬੇਕਸੂਰ ਲੋਕਾਂ ਨੂੰ ਜਿਹੜਾ ਗੋਲੀਆਂ ਮਾਰ ਕੇ ਮੌਤ ਦੇ ਘਾਟ ਪਾ ਦਿੱਤਾ ਗਿਆ। ਸੋ ਇੱਕ ਇਨਸਾਨੀਅਤ ਦੇ ਨਾਂ ਤੇ ਬਹੁਤ ਹੀ ਸ਼ਰਮਨਾਕ ਜਿਹੜੀ ਘਟਨਾ ਹੈ ਇਹ। ਸੋ ਅੱਜ ਅਸੀਂ ਸਮੂਹ ਦੁਕਾਨਦਾਰ ਸਾਕ ਦੇ ਨਿਵਾਸੀ ਤੇ ਵਪਾਰ ਮੰਡਲ ਔਰ ਪੱਤਰਕਾਰ ਐਸੋਸੀਏਸ਼ਨ ਵੱਲੋਂ ਇਸ ਦਾ ਰੋਸ ਪ੍ਰਗਟ ਕਰਦੇ ਆਂ ਔਰ ਇਸ ਦੀ ਕੰਡੇ ਸ਼ਬਦਾਂ ਉੱਤੇ ਨਿੰਦਿਆ ਕਰਦੇ ਆਂ ਕਿ ਇਨਸਾਨੀਅਤ ਦੇ ਨਾਂ ਤੇ ਇੱਕ ਬਹੁਤ ਵੱਡਾ ਕਲੰਕ ਹੈ, ਬਹੁਤ ਵੱਡਾ ਤੱਬਾ। ਕਿਉਂਕਿ ਅਸੀਂ ਜਾਣਦੇ ਹਾਂ ਕਿ ਉਹ ਜਿਹੜੇ ਵਿਚਾਰੇ ਲੋਕ ਸੀਗੇ ਜਿਨ੍ਹਾਂ ਨੂੰ ਮਾਰਿਆ ਗਿਆ ਉਹ ਆਪਣੇ ਪਰਿਵਾਰਾਂ ਦੇ ਨਾਲ ਆਪਣੇ ਬੱਚਿਆਂ ਦੇ ਨਾਲ ਉੱਥੇ ਇੰਜੋਏ ਕਰਨ ਗਏ ਸੀ ਘੁੰਮਣ ਗਏ ਸੀ ਤੁਸੀਂ ਵੀਡੀਓ ਦੇਖੀਆਂ ਹੋਣੀਆਂ ਕਿ ਉਹਨਾਂ ਦੀ ਮੌਤ ਤੋਂ 5 ਮਿੰਟ ਪਹਿਲਾਂ ਕਿਸ ਤਰ੍ਹਾਂ ਉਹ ਇੰਜੋਏ ਕਰ ਰਹੇ ਆ ਉੱਥੇ ਖੇਡ ਰਹੇ ਆ ਖਾ ਪੀ ਰਹੇ ਆ ਤਾਂ ਉਹ ਜਿਹੜੇ ਜ਼ਾਲਮ ਉਹਨਾਂ ਨੂੰ ਇਨਸਾਨ ਤਾਂ ਆਪਾਂ ਕਹਿ ਨਹੀਂ ਸਕਦੇ ਕੋਈ ਸ਼ਬਦ ਆਪਾਂ ਉਹਨਾਂ ਨੂੰ ਮਤਲਬ ਮੇਰੇ ਸਾਹ ਦੁਨੀਆ ਤੇ ਹੈ ਨਹੀਂ ਜਿਹੜਾ ਆਪਾਂ ਉਹਨਾਂ ਨੂੰ ਬਸਤੀਏ ਉਹਨਾਂ ਲਈ ਉਹਨਾਂ ਨੇ ਇੰਨੀ ਬੇਰਹਿਮੀ ਨਾਲ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਦੇ ਸਾਹਮਣੇ ਗੋਲੀਆਂ ਮਾਰ ਕੇ ਮਾਰਤਾ ਸੋ ਇਹ ਬਹੁਤ ਹੀ ਜਿਹੜੀ ਦਰਦਨਾਕ ਘਟਨਾ ਹੈ ਅਸੀਂ ਨਿੰਦਿਆ ਕਰਦੇ ਆਂ ਔਰ ਮੈਂ ਸਮੂਹ ਸਾਧਕ ਨਿਵਾਸੀਆਂ ਦਾ ਫਾਰਮੈਡਲ ਦਾ ਪ੍ਰਧਾਨ ਜੀ ਸਿੱਟੀ ਸਾਹਿਬ ਔਰ ਵੀ ਜਿੰਨੇ ਸਾਡੇ ਬੱਬੀ ਪ੍ਰਧਾਨ ਜੀ ਜਿੰਨੇ ਵੀ ਸਾਡੇ ਇਹਨਾਂ ਨੇ ਇੱਕ ਸੱਦੇ ਤੇ ਇਕੱਠੇ ਹੋ ਕੇ ਅਸੀਂ ਰੋਜ਼ਬਾਤਨ ਕੀਤਾ ਮੈਂ ਤੈਜਰੋਂ ਧੰਨਵਾਦ ਕਰਦਾ ਹਾਂ ਔਰ ਇਹਦੇ ਨਾਲ ਹੀ ਮੈਂ ਇੱਕ ਹੋਰ ਗੱਲ ਕਹਿਣਾ ਤੇ ਅਸੀਂ ਜਾਣਦੇ ਆਂ ਕਿ ਹੁਣ ਐਤ ਕੀ ਪੰਜਾਬ ਜਿਹੜਾ ਅੱਗ ਦਾ ਸਿਲਸਲਾ ਜਿਹੜਾ ਕਣਕ ਖੜੀਆਂ ਨੂੰ ਜਿਹੜਾ ਇੰਨੀ ਵੱਡੀ ਮਾਤਰਾ ਵਿੱਚ ਅੱਗ ਲੱਗਣਾ ਇਹ ਵੀ ਮੇਰੇ ਖਿਆਲ ਕੋਈ ਸਾਜ਼ਿਸ਼ ਦਾ ਸੱਟਾ ਲੱਗ ਰਿਹਾ ਕਿਉਂਕਿ ਇੰਨਾ ਇੰਨੀ ਵੱਡੀ ਗਿਣਤੀ ਵਿੱਚ ਅੱਗ ਲੱਗਣਾ ਇੰਨੀ ਵੱਡੇ ਪੱਧਰ ਤੇ ਅੱਗ ਲੱਗਣਾ ਇਹ ਮਤਲਬ ਕੋਈ ਗੱਲ ਸਮਝ ਨਹੀਂ ਆ ਰਹੀ ਨਾ ਹੀ ਅਜ ਤੱਕ ਹੋਇਆ ਤੁਸੀਂ ਦੇਖਿਆ ਹੀ ਹੋਣਾ ਕਿ ਪਿਛਲੇ ਦਿਨੀ ਇੱਧਰ ਗੁਰੂਰ ਸਾਹਿਬ ਜਦੀਆ ਜਿਹੜਾ ਕਿ ਇੱਕ ਦਿਨ ਦੇ ਘੰਟੇ ਦੇ ਵਿੱਚ ਘਟੋ ਘਟ ਸਤ ਤੋਂ 800 ਕਿੱਲਾ ਜਿਹੜਾ ਰਕਬਾ ਕਣਕ ਦਾ ਖੜਾ ਉਹ ਸੜ ਗਿਆ ਸੋ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਜਿਹੜਾ ਇਹ ਹਾਲਾਤ ਨੇ ਮਾਹੌਲ ਬਹੁਤ ਖਰਾਬ ਹੈ ਉਨਾ ਨੁਤ੍ਰਾਂਤੇ ਇਸ ਦੇ ਕਾਬੂ ਗੁਣਾ ਚਾਹੀਦਾ। ਸੋ ਮੈਂ ਸਾਰੇ ਦੁਕਾਨਦਾਰਾਂ ਦਾ, ਆਪਾਰਟਮੈਂਟਲ ਦਾ ਫਿਰ ਤੋਂ तहे ਦਿਲੋਂ ਧੰਨਵਾਦ ਕਰਦਾ। ਜਿਨ੍ਹਾਂ ਨੇ ਆਪਣਾ ਸਮਾਂ ਕੱਢਿਆ, ਹੋਰ ਸਾਥ ਦਿੱਤਾ। ਧੰਨਵਾਦ। ਮੈਂ ਇਲਾਕਾ ਸਾਧਕ ਦੇ ਜਿੰਨੀਆਂ ਵੀ ਵੱਖ-ਵੱਖ ਜਥੇਬੰਦੀਆਂ ਦੇ ਪੱਤਰਕਾਰ ਸਾਹਿਬਾਨ ਸਾਰੇ, ਜਿੰਨੇ ਇੱਥੇ ਬੁੱਧੀਵਾਨ ਸਾਰੇ ਅੰਸ਼ਾਨ ਇਕੱਠੇ ਹੋਏ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ। ਅਤੇ ਇਸ ਘਟਨਾ ਦੀ ਵਾਬਤ ਜੰਮੂ ਕਸ਼ਮੀਰ ਤੇ ਜੋ ਘਟਨਾ ਹੋਈ ਹੈ ਇਹਦੀ ਬਾਤ ਅਸੀਂ ਸਖਤ ਨਿੰਦਿਆ ਕਰਦੇ ਆਂ ਤੇ ਸਖਤ ਇਹਦਾ ਵਿਰੋਧ ਕਰਦੇ ਆਂ ਕਿਉਂਕਿ ਨਰਦੋਸ਼ ਬੰਦਿਆਂ ਨੂੰ ਇੱਕ ਐਸ ਤਰ੍ਹਾਂ ਮਾਰ ਦੇਣਾ ਇਹ ਬਹੁਤ ਹੀ ਵੱਡਾ ਮਹਾਪਾਪ ਅਤੇ ਮਹਾਜੁਰਮ ਹੈ ਮੈਂ ਇਹਨਾਂ ਨੂੰ ਸੂਰ ਦੀ ਜਾਤ ਕਹਿ ਸਕਦੇ ਆਂ ਉਹਨਾਂ ਦੇ ਸੰਯੋਗੀ ਉਹਨਾਂ ਦੇ ਜੋ ਵੀ ਸੰਯੋਗੀ ਜਿਨ੍ਹਾਂ ਦੀ ਉਹ ਸਖਤ ਦੇ ਨਾਲ ਆਏ ਆ ਤੇ ਜਿਨ੍ਹਾਂ ਨੇ ਕਟਲਾ ਵਾਪਰੀ ਹੈ ਇਹ ਸੂਰ ਦੀ ਕਿਸਮ ਦੇ ਵਿੱਚੋਂ ਆ ਕਿਉਂਕਿ ਗੰਦਗੀ ਕਰਨ ਵਾਲਾ ਸੂਰ ਹੈ ਖੁਰ ਨੂੰ ਕਦੇ ਕਿਸੇ ਚੀਜ਼ ਬਾਰੇ ਨਹੀਂ ਪਛਾਣ ਹੁੰਦੀ ਉਹ ਸੂਰ ਦੀ ਕਿਸਮ ਐ ਐਡੇ ਕਟਿਆ ਨਿਸ਼ਾਨ ਤੇ ਐਡਾ ਵੱਡਾ ਕਾਹੜ ਨਰਦੋਸ਼ਾਂ ਨਾਲ ਕਰਨਾ ਕਿਸੇ ਵੀ ਧਰਮ ਦੇ ਵਿੱਚ ਨਾ ਮੁਸਲਮਾਨ ਧਰਮ ਦੇ ਨਾ ਕਿਸੇ ਹੋਰ ਧਰਮ ਦੇ ਵਿੱਚ ਇਹ ਨਹੀਂ ਲਿਖਿਆ ਵੀ ਕਿਸੇ ਨਰਦੋਸ਼ ਦੀ ਹੱਤਿਆ ਹੋਵੇ ਤਾਂ ਇਦੋਂ ਉੱਤੇ ਕੋਈ ਪਾਪ ਨਹੀਂ ਕਿਸੇ ਧਰਮ ਦੇ ਵਿੱਚ ਕਿਹਾ ਗਿਆ ਤਾਂ ਅਸੀਂ ਅਦੀ ਸਖਤ ਨਿੰਦਿਆ ਕਰਦੇ ਆਂ ਤੇ ਪ੍ਰਧਾਨ ਮੰਤਰੀ ਸਾਹਿਬ ਅੱਗੇ ਵੀ ਫਰਿਆਦ ਕਰਦੇ ਆਂ ਕਿਉਂਕਿ ਇਦੇ ਬਾਰੇ ਇੱਕ ਸਖਤ ਐਕਸ਼ਨ ਲੈਣਾ ਚਾਹੀਦਾ ਇਹੋ ਜਿਹੇ ਦੋਸ਼ੀਆਂ ਨੂੰ ਮੈਂ ਤਾਂ ਇਹ ਕਹਿੰਦਾ ਵੀ ਚੌਕਾਂ ਦੇ ਵਿੱਚ ਠੱਲ ਕੇ ਇਹਨਾਂ ਨੂੰ ਗੋਲੀ ਵੈਸੇ ਨਹੀਂ ਮਾਰਨੀ ਚਾਹੀਦੀ ਇਹਨਾਂ ਨੂੰ ਪਬਲਿਕ ਦੇ ਵਿੱਚ ਲਿਆ ਕੇ ਇਹਨਾਂ ਦਾ ਪਲਾਸਾਂ ਦੇ ਨਾਲ ਤੇ ਉਹ ਥੰਨੀਆਂ ਦੇ ਨਾਲ ਮਾਸ ਲੋਚ ਲੈਣਾ ਚਾਹੀਦਾ ਹੈ ਇਹੋ ਜਿਹੇ ਇਨਸਾਨਾਂ ਦਾ ਅਗਰ ਮੋਦੀ ਸਾਹਿਬ ਤੇਰੇ ਵਿੱਚ ਹਿੰਮਤ ਹੈ ਜਿਵੇਂ ਤੂੰ ਛਾਤੀ ਦੀ ਗੱਲ ਕਰਦਾ ਜਾਂ ਵੱਡੀਆਂ ਗੱਲਾਂ ਕੀਤੀਆਂ ਅੱਜ ਹਿੰਮਤ ਹੈ ਤੇ ਅੱਜ ਹਿੰਦੁਸਤਾਨ ਨੂੰ ਭਾਰਤ ਅੱਜ ਭਾਰਤ ਦੀ ਹਿੱਕ ਦੇ ਵਿੱਚ ਕਿਸੇ ਨੇ ਅੱਜ ਛੁਰਾ ਘੋਪਿਆ ਮੈਂ ਮੈਂ ਕਹਾਂਗਾ ਵੀ ਅੱਜ ਇਹ ਭਾਰਤ ਵਾਸੀਆਂ ਦੇ ਨਾਲ ਜੇ ਠੰਡ ਪਾਉਣਾ ਤੇਰਾ ਹੱਕ ਹੈ ਉਹ ਸਾਰੀ ਸਾਸਤ ਨੂੰ ਜਿੰਨੀ ਵੀ ਹੈ ਸਾਰਿਆਂ ਦਾ ਬੇੜਾ ਕਰਕੇ ਇਹਨਾਂ ਦਾ ਕੀਤਾ ਜਾਵੇ ਅਤੇ ਇਹਨਾਂ ਨਾਲ ਉਹ ਸਜ਼ਾ ਦਿੱਤੀ ਜਾਵੇ ਜਿਹੜੀ ਕਦੇ ਸਜ਼ਾ ਕਿਸੇ ਨੇ ਵੇਖੀ ਨਾ ਹੋਵੇ ਤਾਂ ਮੈਂ ਪੂਰੇ ਜਿੰਨੀ ਵੀ ਸਾਡੇ ਭਾਰਤ ਸਰਕਾਰ ਜਿਹੜੀ ਹੈ ਜਿੰਨੇ ਵੀ ਅਧਿਕਾਰੀ ਉਹਨਾਂ ਨੂੰ ਇਸ ਪੱਖੋਂ ਅਸੀਂ ਬੇਨਤੀ ਕਰਦੇ ਹਾਂ ਕਿ ਇਹਦੇ ਬਾਰੇ ਸਖਤ ਐਕਸ਼ਨ ਲੈਣ ਅਤੇ ਸਖਤ ਇਦੇ ਬਾਰੇ ਕਾਰਵਾਈ ਐਸੀ ਕਾਰਵਾਈ ਹੋਵੇ ਜੋ ਕਿ ਇੱਕ ਨਰਾਲੀ ਹੋਵੇ ਅੱਗੇ ਵਾਸਤੇ ਕਿਸੇ ਵੀ ਮਲਕ ਨੂੰ ਜਾਂ ਕਿਸੇ ਨੂੰ ਇਹੋ ਜਿਹਾ ਕੰਮ ਕਰਨ ਦਾ ਮੌਕਾ ਹੀ ਨਾ ਮਿਲੇ ਬਹੁਤ ਵੱਡਾ ਐਕਸ਼ਨ ਲੈਣਾ ਚਾਹੀਦਾ ਕਿਉਂਕਿ ਸਾਰੇ ਭਾਰਤ ਦੇ ਵਿੱਚ ਅੱਜ ਪੂਰਾ ਰੋਸ ਇਸ ਗੱਲ ਦਾ ਫੈਲਿਆ ਹੋਇਆ ਤੇ ਹਰ ਘਰ-ਘਰ ਦੇ ਵਿੱਚ ਹੋਊਗਾ ਕਿਉਂਕਿ ਬੇਹਨ ਅਕਿਆਂ ਦੀ ਹੱਤਿਆ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ ਧੰਨਵਾਦ ਜੀ